ਬੀਤੀ ਰਾਤ ਸਾਢੇ ਗਿਆਰਾਂ ਵਜੇ ਅਮਰੀਕੀ ਜਹਾਜ਼ ਜਦੋਂ ਅੰਮ੍ਰਿਤਸਰ ਲੈਂਡ ਹੋਇਆ ਤਾਂ ਕਈ ਨੌਜਵਾਨਾਂ ਦੇ ਸੁਪਨੇ ਚਕਨਾਚੂਰ ਹੋ ਗਏ ਤੇ ਪਰਿਵਾਰਕ ਮੈਂਬਰਾਂ ਦੀ ਅੱਖਾਂ ਦੇ ਵਿੱਚੋਂ ਹੰਝੂ ਦੇਖਣ ਨੂੰ ਮਿਲੇ। ਤਾਂ ਇਹ ਉਹ ਭਾਰਤੀ ਨੌਜਵਾਨ ਸੀ ਜੋ ਅਮਰੀਕਾ ਦੇ ਵੱਲੋਂ ਡਿਪੋਰਟ ਕੀਤੇ ਗਏ। ਇੱਕ ਸੌ ਸੋਲਾਂ ਭਾਰਤੀਆਂ ਨੂੰ ਲੈ ਕੇ ਅਮਰੀਕਾ ਦਾ ਆਰਮੀ ਜਹਾਜ਼ ਹੱਥਾਂ ਦੇ ਵਿੱਚ ਹੱਥਕੜੀਆਂ ਤੇ ਪੈਰਾਂ ਦੇ ਵਿੱਚ ਬੇੜੀਆਂ ਲਾ ਕੇ ਅੰਮ੍ਰਿਤਸਰ ਉਤਾਰ ਕੇ ਚਲੇ ਗਏ। ਤਾਂ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਜਦੋਂ ਪਰਿਵਾਰਕ ਮੈਂਬਰ ਪਹੁੰਚੇ ਤਾਂ ਪਰਿਵਾਰਕ ਮੈਂਬਰ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੇਖ ਕੇ ਕਈ ਖੁਸ਼ ਹੋਏ, ਕਈਆਂ ਦੇ ਅੱਖਾਂ ਦੇ ਵਿੱਚੋਂ ਹੰਝੂ ਵੀ ਆਏ। ਪਰ ਉੱਥੇ ਹੀ ਟਾਂਡਾ ਦੇ ਨੌਜਵਾਨ ਨੇ, ਪੰਜ ਨੌਜਵਾਨ ਜਿਹੜੇ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚੇ, ਸਿੱਧੇ ਟਾਂਡਾ ਥਾਣੇ ਦੇ ਵਿੱਚ ਪਹੁੰਚ ਗਏ। ਤਾਂ ਉੱਥੇ ਟਾਂਡਾ ਉੜਮੁੜ ਦੇ ਵਿੱਚ ਜਦੋਂ ਪਹੁੰਚੇ ਤਾਂ ਪੰਜ ਨੌਜਵਾਨਾਂ ਨੂੰ ਡੀਸੀ ਦਫ਼ਤਰ ਦੇ ਵਿੱਚ ਵਿਧਾਇਕ ਜਸਵੀਰ ਸਿੰਘ ਰਾਜਾ, ਡੀਐਸਪੀ ਦਵਿੰਦਰ ਸਿੰਘ ਬਾਜਵਾ ਦੀ ਮੌਜੂਦਗੀ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਸਪੁਰਦ ਕੀਤਾ ਗਿਆ। ਤਾਂ ਬੇਸ਼ੱਕ ਕੋਈ ਕਿਸ ਤਰੀਕੇ ਦੇ ਹਾਲਾਤਾਂ ਦੇ ਵਿੱਚ ਗਿਆ ਨੌਜਵਾਨ, ਪਰ ਅਮਰੀਕਾ ਦੇ ਵੱਲੋਂ ਇਹ ਸਾਰੇ ਇਸ ਤਰੀਕੇ ਨਾਲ ਭੇਜ ਦਿੱਤੇ ਗਏ ਕਿ ਜਿਵੇਂ ਕੋਈ ਦੁੱਧ ਦੇ ਵਿੱਚੋਂ ਮੱਖੀ ਕੱਢ ਦਿੰਦਾ। ਤਾਂ ਕਿਸੇ ਦੇ ਹਾਲਾਤ, ਕਿਸੇ ਦਾ ਦਰਦ ਬਿਲਕੁਲ ਵੀ ਨਹੀਂ ਸਮਝਿਆ ਜਾਂਦਾ, ਕਿਉਂਕਿ ਉਹਨਾਂ ਦੇ ਲਈ ਸਿਰਫ ਤੇ ਸਿਰਫ ਕਾਨੂੰਨ ਆ, ਕਿਉਂਕਿ ਇਹ ਜਿਹੜੇ ਡਿਪੋਰਟ ਕੀਤੇ ਨੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਸੀ, ਜਿਸ ਨੂੰ ਕਿਹਾ ਜਾਂਦਾ ਕਿ ਡੌਂਕੀ ਲਗਾ ਕੇ ਜਿਹੜੇ ਨੇ ਇਹ ਅਮਰੀਕਾ ਦੇ ਵਿੱਚ ਦਾਖਲ ਹੋਏ ਸੀ, ਮੈਕਸੀਕੋ ਦੀ ਕੰਧ ਟੱਪ ਕੇ ਅਮਰੀਕਾ ਦੇ ਵਿੱਚ ਦਾਖਲ ਹੋਏ ਸੀ। ਤਾਂ ਹੁਣ ਟਰੰਪ ਸਰਕਾਰ ਦੇ ਵੱਲੋਂ ਲਗਾਤਾਰ ਐਕਸ਼ਨ ਲਿਆ ਜਾ ਰਿਹਾ। ਪਹਿਲਾਂ ਇੱਕ ਸੌ ਪੰਜ ਭਾਰਤੀਆਂ ਦੀ ਰਵਾਨਗੀ ਕੀਤੀ, ਪੰਜ ਭਾਰਤੀਆਂ ਨੂੰ ਦੇਸ਼ ਨਿਕਾਲਾ ਦਿੱਤਾ ਗਿਆ ਅਮਰੀਕਾ ਦੇ ਵੱਲੋਂ, ਤੇ ਹੁਣ ਇੱਕ ਸੌ ਸੋਲਾਂ ਭਾਰਤੀ ਤੇ ਅੱਜ ਫਿਰ ਤੋਂ ਇੱਕ ਸੌ ਸਤਵੰਜਾ ਭਾਰਤੀਆਂ ਨੂੰ ਲੈ ਕੇ ਇੱਕ ਅਮਰੀਕਾ ਦਾ ਜਹਾਜ਼, ਆਰਮੀ ਜਹਾਜ਼ ਫਿਰ ਤੋਂ ਅੰਮ੍ਰਿਤਸਰ ਰਾਤ ਤੱਕ ਲੈਂਡ ਹੋ ਜਾਵੇਗਾ। ਆਖਰ ਕਿੰਨੇ ਹੀ ਜਹਾਜ਼ ਜਿਹੜੇ ਨੇ ਤਿਆਰ ਖੜੇ ਨੇ, ਆਖਰ ਕਿੰਨੇ ਹੋਰ ਪੰਜਾਬੀ, ਕਿੰਨੇ ਹੋਰ ਭਾਰਤੀ ਜਿਹੜੇ ਅਮਰੀਕਾ ਦੇ ਵੱਲੋਂ ਦੇਸ਼ ਨਿਕਾਲਾ ਦੇ ਕੇ ਭਾਰਤ ਨੂੰ ਭੇਜਿਆ ਜਾਵੇਗਾ, ਇਹ ਦੇਖਣ ਵਾਲੀ ਗੱਲ ਰਹੇਗੀ। ਤਾਂ ਟਾਂਡਾ ਦੇ ਜਿਹੜੇ ਟਾਂਡਾ ਉੜਮੁੜ ਦੇ ਨੌਜਵਾਨ ਨੇ ਇਹ ਵਾਪਸ ਭੇਜੇ ਨੇ, ਇਹਨਾਂ ਦੇ ਵਿੱਚ ਕੀ ਕੁਝ ਕਹਿ ਰਹੇ ਨੇ ਡਿਪੋਰਟ ਹੋ ਕੇ ਆਏ ਨੌਜਵਾਨ ਦਲਜੀਤ ਸਿੰਘ ਤੇ ਨਾਲ ਹੀ।
ਸਰ, ਕਿੰਨੇ ਦੂਰੋਂ ਉੱਡ ਕੇ ਆਏ ਨੇ ਟਾਂਡਾ ਲੱਗ ਕੇ ਅੱਜ?
ਅੱਜ ਜਿਹੜਾ ਲਾਸਟ ਨਾਈਟ ਅਮਰੀਕਾ ਤੋਂ ਡਿਪੋਰਟ ਕਰਕੇ ਅੰਮ੍ਰਿਤਸਰ ਏਅਰਪੋਰਟ ਤੇ ਸਾਡੇ ਛੋਟੇ ਬੱਚੇ ਭਰਾ ਪਹੁੰਚੇ ਆ, ਉਹ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਦਸ ਸੀਗੇ, ਜਿਨ੍ਹਾਂ ਵਿੱਚੋਂ ਪੰਜ ਟਾਂਡੇ ਹਲਕੇ ਦੇ ਸੀਗੇ, ਜਿਨ੍ਹਾਂ ਦੇ ਨਾਮ ਦਲਜੀਤ ਸਿੰਘ, ਹਰਮਨਪ੍ਰੀਤ, ਹਰਪ੍ਰੀਤ, ਦਵਿੰਦਰ ਸਿੰਘ ਤੇ ਮਨਪ੍ਰੀਤ ਸਿੰਘ। ਉਹ ਇੱਥੇ ਸਾਡੇ ਕੋਲ ਪਹੁੰਚ ਗਏ ਆ ਤਾਂ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਨੂੰ ਟੇਕ ਓਵਰ ਕਰਦੇ ਆ। ਨਾਲ ਹੀ ਅਸੀਂ ਹਦਾਇਤ ਕੀਤੀ ਆ ਕਿ ਭਾਈ ਪੰਜ ਦਿਨ ਦੇ ਅੰਦਰ ਅੰਦਰ ਸਾਨੂੰ ਬਿਆਨ ਨੋਟ ਕਰਾਏ ਜਾਣ, ਕਿਹੜੇ ਏਜੰਟ ਦੇ ਥਰੂ ਇਹ ਗਏ ਸੀਗੇ, ਤਾਂ ਕਿ ਪੰਜਾਬ ਗੌਰਮੈਂਟ ਉਹ ਏਜੰਟਾਂ ਤੇ ਕਾਰਵਾਈ ਕਰ ਸਕੇ, ਕਿਉਂਕਿ ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਨਿਰਦੇਸ਼ ਆ, ਉਹਨਾਂ ਨੇ ਸਖਤੀ 'ਚ ਇਹ ਗੱਲ ਨੂੰ ਲਾਗੂ ਕਰਨ ਲਈ ਤੇ ਬੜੀ ਸੀਰੀਅਸ ਗੱਲ ਲਈ ਹੈ ਕਿ ਜਿਨ੍ਹਾਂ ਦੇ ਗਲਤ ਤਰੀਕੇ ਨਾਲ ਜਿਹੜੇ ਏਜੰਟਾਂ ਨੇ ਬੱਚੇ ਭੇਜੇ ਸੀਗੇ, ਉਹ ਖੱਜਲ ਖੁਆਰ ਹੋਏ ਆ। ਬਦਕਿਸਮਤੀ ਕੀ ਕਹਿ ਲਓ ਵੀ ਪੰਜਾਬ ਨਾਲ ਕਿਉਂ ਪਤਾ ਨਹੀਂ ਕਿਉਂ ਵਿਤਕਰਾ ਕਰਦੇ ਆ। ਇੱਕ ਪੰਜਾਬ ਦੇ ਅੰਦਰ ਹੀ ਜਹਾਜ਼ ਨੂੰ ਉਤਾਰਿਆ ਜਾਂਦਾ ਤਾਂ ਇਹੋ ਮੈਸੇਜ ਦਿੱਤਾ ਜਾਂਦਾ ਕਿ ਪੰਜਾਬੀ ਸਾਰੇ ਬਾਹਰ ਜਾ ਰਹੇ ਆ, ਹੱਲੇ ਕਿ ਹਰਿਆਣੇ ਦੇ ਸੀਗੇ, ਗੁਜਰਾਤ ਦੇ ਸੀਗੇ, ਹੋਰ ਵੀ ਕਈ ਸੂਬਿਆਂ ਦੇ ਬੱਚੇ ਸੀਗੇ। ਪ੍ਰਮਾਤਮਾ ਦੀ ਕਿਰਪਾ ਕਿ ਇਹ ਸੁੱਖ ਸਵੀਲੀ ਆਪਣੇ ਘਰੇ ਆ ਗਏ ਨੇ। ਤਾਂ ਜਿਸ ਤਰ੍ਹਾਂ ਮੈਨੂੰ ਬਹੁਤ ਹੀ ਸਤਿਕਾਰਯੋਗ ਪਿੰਡ ਕਰਾਲੇ ਤੋਂ ਦੱਸਿਆ ਕਿ ਚਾਰ ਖੇਤ ਲਿਖਾ ਲਏ ਸੀ ਏਜੰਟ ਨੇ ਇਹਨਾਂ ਕੋਲੋਂ, ਜਿਹਦੀ ਕੀਮਤ ਘੱਟੋ ਘੱਟ ਵੀ ਇੱਕ ਕਰੋੜ ਦੇ ਕਰੀਬ ਆ। ਤਾਂ ਜਿੰਨਿਆਂ ਨਾਲ ਵੀ ਇਦਾਂ ਦਾ ਹੈਪਨ ਹੋਇਆ ਆ, ਅਸੀਂ ਉਹਨੂੰ ਸਖਤੀ ਦੇ ਨਾਲ ਨਜਿੱਠਾਂਗੇ, ਟਰਾਈ ਕਰਾਂਗੇ ਕਿ ਇਹ ਬੱਚਿਆਂ ਦੀ ਜਿਹੜੀ ਲਾਸ ਹੈਗੀ ਆ ਉਹਦੀ ਭਰਪਾਈ ਕੀਤੀ ਜਾਵੇ।
ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਏਜੰਟਾਂ ਦੇ ਉੱਤੇ ਨੱਥ ਵੀ ਪਾਈ ਜਾਏਗੀ?
ਬਿਲਕੁਲ ਜੀ ਬਿਲਕੁਲ, ਚਾਰ ਮੈਂਬਰੀ ਕਮੇਟੀ ਵੀ ਬਣਾ ਦਿੱਤੀ ਹੈ ਮੁੱਖ ਮੰਤਰੀ ਸਾਹਿਬ ਨੇ। ਤਾਂ ਜਿੱਥੇ ਜਿੱਥੇ ਦੇ ਜਿੱਥੋਂ ਜਿੱਥੋਂ ਦੇ ਵੀ ਬੱਚੇ ਹੋਣਗੇ ਜਿਹੜੇ ਉਹਨਾਂ ਨੂੰ ਥਾਣੇ ਲੱਗਦੇ, ਅਸੀਂ ਐਫ ਆਈ ਆਰ ਉੱਥੇ ਦਰਜ ਕਰਾਂਗੇ ਉਹਨਾਂ ਤੇ।
ਜਿਸ ਤਰ੍ਹਾਂ ਐਮਐਲਏ ਸਾਹਿਬ ਇਹਨਾਂ ਬੱਚਿਆਂ ਦੀ ਹੈ ਪੈਸੇ ਘੱਟੋ ਘੱਟ ਚਾਲੀ ਤੋਂ ਪੰਜਾਹ ਲੱਖ ਰੁਪਏ ਦੇ ਕੇ ਪਹੁੰਚੇ ਉੱਥੇ, ਪਰ ਫਿਰ ਵੀ ਉਹ ਏਜੰਟ ਜਿਹੜੇ ਆ ਹਾਲੇ ਤੱਕ ਦੇ ਗੱਲਬਾਤ ਵੀ ਕਈਆਂ ਨੇ ਕੀਤੀ, ਪਰ ਉਹ ਟਾਣਾ ਨਹੀਂ ਕਰ ਰਹੇ ਕਿ ਅਸੀਂ ਪੈਸੇ ਮੋੜਾਂਗੇ। ਇਸ ਵਿੱਚ ਕੀ ਤੁਸੀਂ ਦੇਖਦੇ ਹੋ?
ਮੁੜਾਵਾਂਗੇ ਜੀ, ਪ੍ਰਾਪਰਟੀਆਂ ਜ਼ਬਤ ਕਰਾਂਗੇ ਇਹਨਾਂ ਦੀ। ਪੈਸੇ ਦੇਖੋ, ਗਵਰਨਮੈਂਟ ਹੰਡਰਡ ਪਰਸੈਂਟ ਕਲੀਅਰ ਨੀਅਤ ਨਾਲ ਹੈ ਕਿ ਜਿੰਨੇ ਵੀ ਸਾਡੇ ਭੈਣ ਭਰਾ ਬੱਚੇ ਆ ਰਹੇ ਆ ਬਾਹਰੋਂ, ਉਹਨਾਂ ਦੇ ਜਿੰਨਾ ਲਾਸ ਹੋਇਆ ਉਹ ਤਕਰੀਬਨ ਤਕਰੀਬਨ ਆਪਾਂ ਉਹਦੀ ਭਰਪਾਈ ਕਰਵਾਈ ਨੱਥ ਪਾਵਾਂਗੇ ਕਿ ਜਿਹੜੇ ਗਲਤ ਤਰੀਕੇ ਨਾਲ ਬੱਚਿਆਂ ਨੂੰ ਭੇਜਦੇ, ਕਿਉਂਕਿ ਇੱਥੇ ਸਾਡੇ ਪੰਜਾਬ ਦੇ ਲੋਕ ਆ, ਮੇਰੇ ਬੇਟ ਏਰੀਆ ਤਾਂ ਕਿਸੇ ਨੂੰ ਪੁੱਛਦਾ ਹੀ ਨਹੀਂ, ਉਹ ਉੱਦਾਂ ਹੀ ਕਹਿ ਦਿੰਦੇ ਆ ਜੀ ਸਿੱਧੀ ਫਲਾਈਟ ਕਰਾਵਾਂਗੇ, ਉਹ ਇਸ ਝਾਂਸੇ 'ਚ ਫਸ ਜਾਂਦੇ ਆ। ਇਹਨਾਂ ਦੇ ਦੱਸਣ ਮੁਤਾਬਕ ਡੌਂਕੀਆਂ ਵੀ ਲੱਗਦੀਆਂ, ਕਈ ਤਾਂ ਕਈ ਇਸ ਜਹਾਨੋਂ ਹੀ ਚਲੇ ਗਏ ਉੱਥੇ, ਕਿਉਂਕਿ ਜਿਹਦੀ ਜਿਹੜਾ ਖੱਡ 'ਚ ਡਿੱਗ ਪੈਂਦਾ ਉਹਨੂੰ ਉੱਥੇ ਛੱਡ ਦਿੰਦੇ ਆ, ਜਿਹੜੇ ਡੌਂਕੀ ਲਾਉਣ ਲੱਗੇ ਸਮੁੰਦਰ 'ਚ ਡਿੱਗ ਪਿਆ ਉਹਨੂੰ ਨਹੀਂ ਕੱਢਦੇ, ਉੱਥੇ ਹੀ ਜਿੱਦਾਂ ਛੱਡ ਜਾਂਦੇ ਆ। ਕਈਆਂ ਨੇ ਤਾਂ ਦੱਸਿਆ ਕਿ ਅਸੀਂ ਤੁਰੇ ਜਾਂਦੇ ਕਈ ਲਾਸ਼ਾਂ ਦੇਖੀਆਂ, ਕਈ ਪਿੰਜਰ ਦੇਖੇ ਉੱਥੇ ਪਏ।
ਕਈ ਏਜੰਟਾਂ ਦਾ ਕਹਿਣਾ ਹੈ ਕਿ ਸਾਡਾ ਹੀ ਗੱਲਬਾਤ ਜਿਹੜੀ ਹੋਈ ਸੀਗੀ ਬਾਰਡਰ ਪਾਰ ਕਰਨ ਤੱਕ ਹੋਈ ਸੀ।
ਇਹਦੇ ਤੇ ਬੜੀ ਗੰਭੀਰ ਆ ਔਰ ਸੋਚ ਰਹੀ ਹੈ ਕਿ ਇਹਨਾਂ ਦੀ ਪਹਿਲਾਂ ਭਰਵਾਈ ਕਰਵਾਈ ਜਾਵੇ, ਬਾਅਦ 'ਚ ਇਹਨਾਂ ਦੇ ਭਵਿੱਖ ਬਾਰੇ ਵੀ ਸੋਚਿਆ ਜਾਵੇ।
ਐਮਐਲਏ ਸਾਹਿਬ, ਜਿਹੜਾ ਦੂਸਰਾ ਹੁਣ ਲਗਾ ਜਹਾਜ਼ ਜਿਹੜਾ ਹੈ ਅੰਮ੍ਰਿਤਸਰ ਲੈਂਡ ਹੋਇਆ, ਇਹ।
ਬਾਈ, ਜਦੋਂ ਤੁਸੀਂ ਅੱਜ ਆਏ ਹੋ, ਤੁਹਾਨੂੰ ਅੱਜ ਹੱਥਕੜੀਆਂ ਨਾਲ ਬੰਨ੍ਹ ਕੇ ਲਿਆਂਦਾ ਗਿਆ ਕਿ ਕਿੱਦਾਂ ਲਿਆਂਦਾ ਗਿਆ?
ਹਾਂਜੀ, ਹੱਥ ਕੜੀਆਂ ਜੀ, ਪੈਰਾਂ ਨੂੰ ਵੀ ਹੱਥ ਕੜੀਆਂ ਲੱਗੀਆਂ ਸੀ, ਲੱਕ ਨੂੰ ਵੀ ਲੱਗੀਆਂ ਸੀ ਤੇ ਬਾਹਾਂ ਨੂੰ ਵੀ ਲੱਗੀਆਂ ਸੀ ਇੱਦਾਂ। ਹਾਂਜੀ। ਹਾਂਜੀ।
ਤੇ ਤੁਸੀਂ ਗਏ ਕਿੱਦਾਂ ਸੀਗੇ?
ਤੇ ਡੋਂਕੀ ਰਾਹੀਂ ਆਏ ਸੀ।
ਡੋਂਕੀ ਕਿੱਦਾਂ ਕਿੱਦਾਂ ਲੱਗੀ?
ਇਹ ਲੱਗੀ ਹੈ ਜੀ, ਪਨਾਮਾ ਥਾਣੀ ਡੋਂਕੀ ਲੱਗੀ ਹੈ ਜੰਗਲ ਰਾਹੀਂ।
ਅੱਛਾ ਜੀ।
ਹਾਂਜੀ ਹਾਂਜੀ।
ਖਾਣ ਪੀਣ ਨੂੰ ਕੀ ਦਿੰਦੇ ਸੀ ਤੁਹਾਨੂੰ ਜਦੋਂ ਤੁਹਾਨੂੰ ਛੱਡ ਕੇ ਗਏ? ਕਿੰਨੇ ਘੰਟੇ ਲੱਗੇ ਨਾਲੇ ਸਫ਼ਰ ਦੇ?
ਛਿਆਹਠ ਘੰਟੇ ਲੱਗੇ ਜੀ। ਹਾਂਜੀ, ਤੇ ਖਾਣ ਨੂੰ ਸਿਰਫ ਇੱਕ ਲੇਸ ਮਿਲਦੀ ਹੈ ਵਿੱਚ ਤੇ ਵਿੱਚੋਂ ਥੋੜੇ ਮਟਰੀ ਜਿਹੀ ਆ ਤੇ ਇੱਕ ਪਾਣੀ।
ਤੁਹਾਨੂੰ ਕਿੱਥੋਂ ਫੜਿਆ ਗਿਆ ਸੀ?
ਤੇ ਤੇਜਵਾਨਾ ਬਾਰਡਰ ਤੋਂ। ਹਾਂਜੀ।
ਇਹ ਹੁਣ ਤੁਹਾਨੂੰ ਤੁਸੀਂ ਸਾਰੇ ਹੀ ਜਿੰਨੇ ਵੀ ਆਏ ਹੋ, ਇਹ ਸਾਰੇ ਕੈਂਪ ਤੋਂ ਹੀ ਆਏ?
ਹਾਂਜੀ। ਹਾਂਜੀ, ਚੌਂਕੀ ਆਏ ਹਾਂ।
ਪਿੱਛੇ ਕਿੰਨੇ ਕੁ ਹੋਰ ਜਿਹੜੇ ਪੰਜਾਬੀ ਨੇ ਜਾਂ ਭਾਰਤੀ ਨੇ ਉੱਥੇ ਜਿਹੜੇ ਕੈਂਪਾਂ ਦੇ ਵਿੱਚ?
ਚਾਰ ਪੰਜ ਸੌ ਬੰਦਾ ਜੀ।
ਕਿੱਦਾਂ ਦੀ ਜ਼ਿੰਦਗੀ ਸੀ ਜੀ ਰਹੇ ਸੀ ਜਿਹੜੀ ਤੁਸੀਂ ਡੌਂਕੀ ਲਾ ਕੇ ਗਏ ਸੀ, ਤੇ ਕਿੱਦਾਂ ਦਾ ਜੀਵਨ?
ਬਹੁਤ ਮਾੜੀ ਜ਼ਿੰਦਗੀ ਸੀ ਜੀ। ਹਾਂਜੀ, ਉੱਥੇ ਵੀ ਬਹੁਤ ਮਾੜੀ ਜ਼ਿੰਦਗੀ ਆ। ਏਸੀ ਚੱਲਦਾ ਆ, ਮਾੜੇ ਤਰਪਾਲ ਜੀ ਵਾਲੀ ਪਤਲਾ ਜਿਹਾ ਕੱਪੜਾ ਉਹ ਲੈ ਕੇ ਸੌਣਾ ਪੈਂਦਾ। ਬਹੁਤ ਠੰਡ ਆ ਉੱਥੇ ਜੀ ਲੱਗਦੀ। ਖਾਣ ਨੂੰ ਵੀ ਦਿੰਦੇ ਨਹੀਂ ਕੁਛ ਵੀ, ਲੇਸ ਹੀ ਦਿੰਦੇ ਆ ਇੱਕ ਤੇ ਪਾਣੀ ਦਿੰਦੇ ਜਾਂ ਥੋੜੇ ਜਿਹੇ ਚੌਲ ਦਿੰਦੇ ਆ ਬਸ।
ਜਿਹੜੇ ਪੰਜਾਬ ਦੇ ਨੌਜਵਾਨ ਅਮਰੀਕਾ ਜਾਣਾ ਚਾਹੁੰਦੇ ਅਹ ਗਲਤ ਢੰਗ ਦੇ ਨਾਲ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੈਂ ਇਹੀ ਕਹਿਣਾ ਚਾਹੁੰਦਾ, ਸਹੀ ਢੰਗ ਨਾਲ ਜਾਣਾ ਚਾਹੀਦਾ, ਉੱਦਾਂ ਗਲਤ ਇੱਦਾਂ ਡੋਂਕੀ ਲਾ ਕੇ ਜਾਣਾ ਬਹੁਤ ਔਖਾ ਆ।
ਸੁਣਨ ਦੇ ਵਿੱਚ ਆਇਆ ਕਿ ਤੁਹਾਡੀ ਜਿਹੜੀ ਪੰਜ ਕਿੱਲੇ ਦੇ ਕਰੀਬ ਜਿਹੜੀ ਪੈਲੀ ਵੀ ਏਜੰਟਾਂ ਨੇ ਆਪਣੇ ਨਾਲ।
ਹਾਂਜੀ ਹਾਂਜੀ, ਉਹਨੇ ਆਪਣੇ ਨਾਲ ਕਰਾਈ ਹੈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹੀ ਮੰਗ ਕਰਦੇ ਵੀ ਸਾਡੀ ਪੈਲੀ ਛਡਾਈ ਜਾਵੇ।
ਆ ਜਾ।
ਡਿਪਟੀ ਸਾਹਿਬ, ਜਿਹੜੇ ਅੱਜ ਪੰਜ ਨੌਜਵਾਨ ਆਏ ਆ ਡਿਪੋਰਟ ਹੋ ਕੇ, ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਰਹਿ ਰਹੇ ਸੀ, ਉਹਨਾਂ ਨੂੰ ਪਰਿਵਾਰ ਦੇ ਹਵਾਲੇ ਕੀਤਾ। ਜਿਹੜੇ ਹੋਰ ਵੀ ਕਈ ਨੌਜਵਾਨ ਜਿਹੜੇ ਅਮਰੀਕਾ ਦੀ ਅਹ, ਆਸ ਲਗਾਏ ਬੈਠੇ ਨੇ, ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਜਿਹੜੇ ਤੇ ਅੱਜ ਆਏ ਆ, ਅਸੀਂ ਐਮਐਲਏ ਸਾਹਿਬ ਵੀ ਇੱਥੇ ਆਏ ਸੀਗੇ, ਉਹਨਾਂ ਨੂੰ ਆਸ਼ਵਾਸਨ ਦਵਾਇਆ ਆ ਸਰਕਾਰ ਵੱਲੋਂ ਵੀ ਤੇ ਪ੍ਰਸ਼ਾਸਨ ਵੱਲੋਂ ਵੀ। ਉਹਨਾਂ ਨੂੰ ਜੋ ਵੀ ਅਸੀਂ ਮੈਕਸਿਮਮ ਉਹਨਾਂ ਦੀ ਭਰਪਾਈ ਕਰਵਾ ਸਕਦੇ ਆ। ਅਸੀਂ ਉਹਨਾਂ ਨੂੰ ਕਿਹਾ ਜੀ ਆਪ- ਆਪਣੇ ਬਿਆਨ ਦਰਜ ਕਰਵਾਓ, ਅਸੀਂ ਪਰਚੇ ਦਰਜ ਕਰਦੇ ਆ ਤੇ ਉਹ ਅਸੀਂ ਇਸ ਚੀਜ਼ ਦੇ ਵਚਨਬੱਧ ਆ। ਬਾਕੀ ਜਿਹੜੇ ਬੰਦੇ ਬੱਚੇ ਆਪਣੇ ਜਿਹੜੇ ਦੁਬਾਰਾ ਝਾਕ ਲਾ ਕੇ ਬੈਠੇ ਹੋਏ ਆ, ਇੰਨੇ ਇੰਨੇ ਪੈਸੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਬਾਹਰ ਫਿਰ ਧੱਕੇ ਢਿੱਡੇ ਖਾ ਕੇ ਉੱਥੇ ਪਹੁੰਚਦੇ ਆ, ਮੈਂ ਤੇ ਇਹੋ ਹੀ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਇੱਥੇ ਵੀ ਸਾਰਾ ਕੁਝ ਹੈਗਾ ਆ। ਇੱਥੋਂ ਬ- ਬਾਹਰੋਂ ਆਊਟਸਾਈਡਰ ਆਣ ਕੇ ਇੱਥੇ ਆਣ ਕੇ ਕਾਮਯਾਬ ਹੋ ਰਹੇ ਆ ਤੇ ਆਪਾਂ ਇੱਥੋਂ ਛੱਡ ਛੱਡ ਕੇ ਬਾਹਰ ਜਾ ਰਹੇ ਆ। ਤੇ ਮੈਂ ਤੇ ਇਹੋ ਹੀ ਬੇਨਤੀ ਕਰੂੰਗਾ, ਇੱਥੇ ਵੀ ਸਾਰਾ ਕੁਝ ਹੈਗਾ ਆ, ਆਪਣੀ ਮਿਹਨਤ ਕਰੋ, ਮਿਹਨਤ ਕਰਕੇ ਆਪਣਾ ਰੋਜੀ ਰੋਟੀ ਕਮਾਓ, ਆਪਣੇ ਪਰਿਵਾਰਾਂ ਦੇ ਵਿੱਚ ਰਹੋ ਜੀ।
ਡਿਪੋਰਟ ਹੋਏ ਜਿਹੜੇ ਅਹ, ਨੌਜਵਾਨ, ਉਹਨਾਂ ਦੇ ਮਾਪਿਓ ਕਿਤੇ ਨਾ ਕਿਤੇ ਜਿਹੜੇ ਏਜੰਟਾਂ ਤੋਂ ਡਰਦੇ ਆ, ਰਿਪੋਰਟ ਲਿਖਾਉਣ ਤੋਂ ਕਤਰਾਉਂਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ ਜੀ, ਨਹੀਂ, ਡਰਨ ਵਾਲੀ ਕੋਈ ਗੱਲ ਨਹੀਂ। ਤੁਸੀਂ ਮੈਂ ਬੇਖੌਫ ਹੋ ਕੇ ਅਹ, ਆਪਣੇ ਬਿਆਨ ਲਿਖਾਉਣ, ਅਸੀਂ ਉਹਨਾਂ ਨੂੰ ਉਹਨਾਂ ਦੀ ਅਹ, ਵਚਨਬੱਧ ਆ, ਅਸੀਂ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੀ ਹਵਾ ਦਵਾਵਾਂਗੇ ਤੇ ਜੋ।